ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਜਗਪ੍ਰੀਤ ਸਿੰਘ, ਜਿਹੜੇ ਕਿ ਰਿਪਰੈਜ਼ੈਂਟ ਕਰਦੇ ਨੇ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ, ਔਰ ਤਿੰਨ ਇੰਪੋਰਟੈਂਟ ਪੁਆਇੰਟਸ ਨੇ ਜਿਨ੍ਹਾਂ ਦੇ ਉੱਪਰ ਜਗਪ੍ਰੀਤ ਸਿੰਘ ਸਟੂਡੈਂਟਸ ਨੂੰ ਗਾਈਡ ਕਰਨਗੇ, Canada ਦੇ ਪ੍ਰੋਸੈਸਿੰਗ time ਦੇ ਉੱਤੇ ਗੱਲ ਕਰਨਗੇ ਔਰ 2025 ਚ IRCC ਕਿਸ ਤਰੀਕੇ ਨਾਲ ਵਿਦਿਆਰਥੀਆਂ ਨੂੰ ਰਿਸਪੌਂਡ ਕਰ ਸਕਦਾ ਹੈ ਔਰ application count, processing time, application count ਔਰ IRCC ਕਿਵੇਂ ਰਿਸਪੌਂਡ ਕਰ ਸਕਦਾ ਹੈ 2025 ਦੇ ਵਿੱਚ ਵਿਦਿਆਰਥੀਆਂ ਨੂੰ, ਜਦੋਂ ਕਿ SDS system ਖਤਮ ਹੋ ਚੁੱਕਿਆ ਹੈ। ਸੋ ਬੜੇ ਇੰਪੋਰਟੈਂਟ ਪੁਆਇੰਟਸ ਨੇ। ਜਗਪ੍ਰੀਤ ਸਿੰਘ ਇਹਨਾਂ ਤਿੰਨੇ ਇੰਪੋਰਟੈਂਟ ਪੁਆਇੰਟਸ ਤੇ ਸਾਨੂੰ ਜ਼ਿਆਦਾ ਕਲੈਰਿਟੀ ਦੇਣਗੇ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਤੁਸੀਂ ਐਕਸਪਲੇਨ ਕਰੋ ਇਹ ਤਿੰਨੇ ਪੁਆਇੰਟ।
ਸੋ ਪ੍ਰੈਜ਼ੈਂਟਲੀ ਸਭ ਤੋਂ ਵੱਡੀ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ ਕਿ sds ਦੇ ਬੰਦ ਹੋਣ ਤੋਂ ਬਾਅਦ ਪ੍ਰੋਸੈਸਿੰਗ ਟਾਈਮਸ ਦੇ ਵਿੱਚ ਬਹੁਤ ਜ਼ਿਆਦਾ ਫਾਲ ਦੇਖਣ ਨੂੰ ਮਿਲਿਆ, ਜਿਹੜਾ ਕਿ ਪਹਿਲਾਂ 8 ਹਫ਼ਤੇ ਸੀ, ਫਿਰ ਉਹ 5 ਹਫ਼ਤੇ ਤੇ ਆਇਆ ਔਰ ਹੁਣ ਉਹ ਮੀਅਰਲੀ 3 ਵੀਕਸ ਦੇ ਪ੍ਰੋਸੈਸਿੰਗ time ਤੇ ਹੈ, ਜਿਹਦੇ ਵਿੱਚ ਸਟੂਡੈਂਟਸ ਨੂੰ ਹੁਣ ਰਿਜ਼ਲਟ 10-12 ਦਿਨ ਦੇ ਵਿੱਚ ਮਿਲ ਰਹੇ ਨੇ, ਜਿਨ੍ਹਾਂ ਦੀਆਂ ਐਪਲੀਕੇਸ਼ਨਸ ਲੱਗੀਆਂ ਹੋਈਆਂ। ਇਹ ਕਿਉਂ ਆ? ਕਿਉਂਕਿ ਪਿੱਛੇ ਜੇ ਬਜਟ ਦੇ ਅਕੋਰਡਿੰਗਲੀ ਜੇ ਆਪਾਂ ਦੇਖੀਏ, ਜਦੋਂ 1 ਸਾਲ ਦੀ fees ਭਰਨੀ ਸੀ, 1 ਸਾਲ GIC ਭਰਨਾ ਸੀ, ਤਾਂ ਸਟੂਡੈਂਟ ਦਾ ਬਜਟ ਜਿਹੜਾ ਉਹ 23 ਕੁ ਲੱਖ ਤੋਂ ਲੈ ਕੇ 25-26 ਲੱਖ ਤੱਕ ਪਹੁੰਚ ਜਾਂਦਾ ਸੀ, ਡਿਪੈਂਡਿੰਗ ਉਹਦੀ fees 'ਚ ਕਿੰਨਾ ਡਿਫਰੈਂਸ ਹੈ। ਸੋ ਉਸ ਕਰਕੇ ਐਪਲੀਕੇਸ਼ਨ ਬਹੁਤ ਵੱਡੇ ਲੈਵਲ ਤੇ ਡ੍ਰੌਪ ਹੋਇਆ ਔਰ ਉਹਦਾ ਨਤੀਜਾ ਕੀ ਹੈ ਕਿ ਪ੍ਰੋਸੈਸਿੰਗ ਟਾਈਮਸ ਜਿਹੜੇ ਨੇ, ਐਵਰੇਜ ਪ੍ਰੋਸੈਸਿੰਗ ਟਾਈਮਸ ਉਹ 3 ਵੀਕਸ ਤੇ ਆ ਕੇ ਰੁਕ ਗਏ। ਬਟ ਜੇ ਹੁਣ ਮੈਂ 2025 ਦੀ ਗੱਲ ਕਰਾਂ ਤਾਂ ਮੈਂ ਇੱਕ ਚੀਜ਼ ਜ਼ਰੂਰ ਹੁਣ ਇੱਥੇ ਕਹਿਣਾ ਚਾਹੂੰਗਾ ਕਿ ਜਿੰਨੀਆਂ ਕੁ ਪਾਲਿਸੀਜ਼ ਨਵੀਆਂ ਆਉਣੀਆਂ ਸੀ ਜਾਂ ਐਗਜ਼ੀਕਿਊਟ ਹੋਣੀਆਂ ਸੀ, ਉਹ ਹੋ ਚੁੱਕੀਆਂ ਨੇ। ਇਸ ਤੋਂ ਬਾਅਦ ਬਹੁਤ ਘੱਟ ਪ੍ਰੋਬੇਬਿਲਿਟੀ ਹੈ ਕਿ ਨਵੇਂ ਅਪਡੇਟਸ ਜਾਂ ਨਵੀਆਂ ਪਾਲਿਸੀਜ਼ ਜਿਹੜੀਆਂ ਨੇ ਉਹ ਇੰਪਲੀਮੈਂਟ ਕੀਤੀਆਂ ਜਾਂ ਨਵੇਂ ਚੇਂਜਸ ਲਿਆਏ ਜਾਣ। ਸੋ ਹੁਣ ਬਜਟ ਜਿਹੜਾ ਹੈ, ਜਿੱਥੇ colleges, public colleges, universities 6 month fee ਤੇ ਵੀ ਤੁਹਾਨੂੰ LOA ਦੇਣ ਨੂੰ ਤਿਆਰ ਨੇ। ਅਗਰ ਤੁਸੀਂ 1 ਸਾਲ ਦੀ fees ਵੀ ਭਰਦੇ ਹੋ ਤਾਂ ਬਿਨਾਂ GIC ਤੋਂ ਭਰ ਸਕਦੇ ਹੋ। ਸੋ ਮੈਕਸਿਮਮ ਵੀ ਜਿਹੜਾ ਤੁਹਾਡਾ ਖਰਚਾ ਆਉਣ ਵਾਲਾ ਹੈ, ਜੇ ਤੁਸੀਂ GIC ਤੋਂ ਬਿਨਾਂ ਭਰਦੇ ਹੋ, ਆਪਣੇ ਫੰਡ ਹੀ ਸ਼ੋਅ ਕਰਦੇ ਹੋ, ਤਾਂ ਉਸ ਕੇਸ 'ਚ ਮੈਕਸਿਮਮ 12 ਤੋਂ 13 ਲੱਖ ਦਾ ਤੁਹਾਡਾ ਖਰਚਾ ਜਿਹੜਾ ਹੈ ਜੀ ਉਹ ਹੋਣ ਵਾਲਾ ਹੈ, ਜਿਹਦੇ ਵਿੱਚ 10, 10.5 ਲੱਖ ਤੁਸੀਂ fees ਮੰਨ ਲਓ ਜਾਂ 11 ਲੱਖ ਮੰਨ ਲਓ, ਬਾਕੀ embassy fees and biometrics, medicals ਨੇ, ਉਹ ਕੋਈ ਐਕਸੈਸਿਵ ਐਕਸਪੈਂਸ ਨਹੀਂ ਹੁੰਦਾ। ਸੋ I believe ਕਿ ਇਹ ਚੇਂਜਸ ਆਉਣ ਤੋਂ ਬਾਅਦ, sds ਦੇ ਕਲੋਜ਼ਰ ਹੋਣ ਤੋਂ ਬਾਅਦ ਸਟੂਡੈਂਟ ਦੇ ਬਜਟ ਦੇ ਵਿੱਚ ਆ ਜਾਊਗਾ, ਪੇਰੈਂਟਸ ਦੇ ਬਜਟ ਦੇ ਵਿੱਚ ਆ ਜਾਊਗਾ Canada, ਤਾਂ I believe ਕਿ ਪ੍ਰੋਸੈਸਿੰਗ ਟਾਈਮਸ ਵੀ ਵਧਣਗੇ ਔਰ ਬਹੁਤ ਐਬਰਪਟਲੀ ਹੁਣ ਜਿਹੜਾ Application Count ਹੈ ਉਹ ਵੀ ਵਧੂਗਾ। ਸੋ ਇਹ ਜਿਹੜਾ ਹੁਣ ਸਪੇਸ ਤੁਹਾਡੇ ਕੋਲ ਬਣਿਆ ਹੈ, ਚਾਹੇ ਤੁਸੀਂ ਮਈ ਇਨਟੇਕ ਲਈ ਅਪਲਾਈ ਕਰ ਰਹੇ ਹੋ, ਕੁਝ ਐਪਲੀਕੇਸ਼ਨਸ ਜੁਲਾਈ 'ਚ ਵੀ ਅਗਲੇ ਸਾਲ ਜਾਂਦੀਆਂ ਨੇ, ਤਾਂ ਮੈਂ ਸਟੂਡੈਂਟਸ ਨੂੰ ਐਡਵਾਈਸ ਕਰੂੰਗਾ ਕਿ ਇੱਕ ਤਾਂ ਤੁਸੀਂ ਇਸ ਪ੍ਰੈਜ਼ੈਂਟ ਜਿਹੜੇ ਨਵੇਂ trend ਦੇ ਵਿੱਚ ਫਾਈਲ ਲਾਉਣੀ ਹੈ, ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਕਿ ਆਪਣੇ ਪ੍ਰੋਫਾਈਲਸ ਦੀ ਅਕੈਡਮਿਕ ਕੰਪੈਟੀਬਿਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਹਾਈ ਪ੍ਰੋਫੈਸ਼ਨਲ ਕ੍ਰੈਡੀਬਿਲਿਟੀ ਵਾਲਾ ਪ੍ਰੋਗਰਾਮ ਆਪਟ ਕਰਨਾ ਹੈ, ਇੱਕ ਵੈਲ ਡਰਾਫਟਡ SOP ਲਾਉਣੀ ਹੈ, rest nothing to be done। ਸਾਲ ਦੀ fees ਭਰੋ, 6 ਮਹੀਨੇ ਦੀ fees ਭਰੋ, GIC ਤੋਂ ਇਲਾਵਾ ਆਪਣੇ ਫੰਡਸ ਦਿਖਾ ਦਿਓ, ਲੋਨ ਲੈ ਲਓ। ਸੋ ਪ੍ਰੈਜ਼ੈਂਟਲੀ ਅਗਰ IRCC ਚੀਜ਼ਾਂ ਨੂੰ ਅਸੈਸ ਕਰੂਗੀ ਤਾਂ ਉਹ ਪ੍ਰੋਗਰਾਮ ਸਿਲੈਕਸ਼ਨ ਦੇ ਉੱਤੇ ਕਰੂਗੀ, ਜੋ ਕਿ ਆਪਾਂ ਪਹਿਲਾਂ ਦੇਖਿਆ ਸੀ, ਜੋ ਇੱਕ ਲਿਸਟ ਦਿੱਤੀ ਗਈ ਡਿਪਲੋਮਾ ਪ੍ਰੋਗਰਾਮਸ ਦੀ, ਜਾਂ ਉਹਨਾਂ ਵੱਲੋਂ ਮੋਟੀਵੇਟ ਕੀਤਾ ਗਿਆ ਕਿ ਤੁਸੀਂ ਬੈਚਲਰਸ ਔਰ ਮਾਸਟਰਸ ਡਿਗਰੀ ਦੇ ਵਿੱਚ admission ਲਓ। ਸੋ ਪ੍ਰੈਜ਼ੈਂਟਲੀ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਦੀ ਸਿਲੈਕਸ਼ਨ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ ਔਰ ਪਲੱਸ ਜਿਹੜਾ ਕਾਊਂਟ ਘਟਿਆ ਹੋਇਆ, ਆਉਣ ਵਾਲੇ ਸਮੇਂ 'ਚ ਵਧੂਗਾ, ਤੇ ਜਿਹੜੇ ਸਟੂਡੈਂਟ ਤਿਆਰ ਬੈਠੇ ਨੇ, ਮੇਰੀ ਉਹਨਾਂ ਨੂੰ ਐਡਵਾਈਸ ਰਹੇਗੀ ਕਿ ਇਹ ਸਪੇਸ ਦਾ ਤੁਸੀਂ ਬੈਸਟ ਬੈਨੀਫਿਟ ਲੈ ਸਕਦੇ ਹੋ ਔਰ ਇਹਦੇ 'ਚ visa trend ਵੀ ਬੜਾ ਸ਼ਾਨਦਾਰ ਤੁਹਾਨੂੰ ਦੇਖਣ ਨੂੰ ਮਿਲੂਗਾ, ਬਸ਼ਰਤੇ ਤੁਸੀਂ ਪ੍ਰੋਗਰਾਮ ਵਧੀਆ ਡਿਫਾਈਨਡ ਸਿਲੈਕਟ ਕਰਨਾ ਹੈ। ਮੈਂ ਬਾਰ-ਬਾਰ ਕਹਿ ਸੋ ਜੇਕਰ ਤੁਸੀਂ ਵੀ ਮਈ ਇਨਟੇਕ ਵਾਸਤੇ ਆਪਣੀਆਂ ਐਪਲੀਕੇਸ਼ਨਸ ਨੂੰ ਪ੍ਰੋਸੀਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬ੍ਰੌਡਵੇ ਦੀ ਟੀਮ ਦੇ ਨਾਲ ਕਨੈਕਟ ਕਰ ਸਕਦੇ ਹੋ। ਉਹਦੇ ਲਈ ਕਾਲ ਕਰਨਾ ਹੈ 9023890238 ਦੇ ਉੱਤੇ ਔਰ ਟੀਮ ਤੁਹਾਡੇ ਨਾਲ ਕਨੈਕਟ ਹੋਏਗੀ ਔਰ ਤੁਸੀਂ ਇੱਕ ਐਕਸਪਰਟ ਐਡਵਾਈਸ ਦੇ ਨਾਲ ਆਪਣੀਆਂ ਐਜੂਕੇਸ਼ਨ ਨੂੰ, ਆਪਣੇ ਅਕੈਡਮਿਕਸ ਨੂੰ Canada ਦੇ ਵਿੱਚ ਇਨੀਸ਼ੀਅਲਾਈਜ਼।
ਬਹੁਤ ਬਹੁਤ ਧੰਨਵਾਦ ਜਗਪ੍ਰੀਤ ਜੀ। ਸੋ ਜਗਪ੍ਰੀਤ ਸਿੰਘ ਸੀ, ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਤਿੰਨਾਂ ਪੁਆਇੰਟਸ ਨੂੰ ਐਕਸਪਲੇਨ ਕੀਤਾ ਹੈ। ਸਕਰੀਨ ਤੇ ਨੰਬਰ ਹੈ 90238 90238। ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਚੋਂ ਬ੍ਰੌਡਵੇ ਇਮੀਗ੍ਰੇਸ਼ਨਸ ਦੇ ਜ਼ਰੀਏ ਆਪਣੀ ਫਾਈਲ ਮੂਵ ਕਰ ਸਕਦੇ ਹੋ। ਜ਼ਿਆਦਾ ਕਲੈਰਿਟੀ ਲਈ ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜਗਪ੍ਰੀਤ ਜੀ, ਸਤਿ ਸ਼੍ਰੀ ਅਕਾਲ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।